ਹਾਂਜੀ ਅ, ਪ੍ਰਧਾਨ ਜੀ, ਜਿਹੜੇ ਅੱਜ ਪੁਤਲੇ ਫੂਕੇ ਗਏ ਨੇ, ਉਹ ਕਿਸ ਗੱਲ ਤੇ ਫੂਕੇ ਗਏ ਨੇ ਤੇ ਕਿੰਨਾ ਲੋਕਾਂ ਦੇ ਫੂਕੇ ਗਏ ਨੇ?
ਮੈਂ ਜੀ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ punjab ਗੁਰਦੀਪ ਸਿੰਘ। ਗੇਟ ਨੰਬਰ ਇੱਕ ਸੌ ਪਚਾਨਵੇਂ ਤਾਰ ਤੋਂ ਪਾਰ ਜਿਹੜੀ ਜ਼ਮੀਨ ਦੀ ਬੋਲੀ ਸੱਤ ਤਰੀਕ ਨੂੰ, ਪਿਛਲੀ ਪੰਦਰਾਂ ਤਰੀਕ ਨੂੰ ਰੱਖੀ ਗਈ, ਸੱਤਵੇਂ ਮਹੀਨੇ ਦੇ ਫਿਰੋਜ਼ ਆਪਣੇ ਮਮਦੋਟ ਰੱਖੀ ਗਈ ਸੀ, ਉਹਦੇ ਵਿਰੋਧ ਵਿੱਚ ਕਿਹੜੀ ਦੂਜੀ ਯੂਨੀਅਨ ਡੀਸੀ ਦਫ਼ਤਰ ਧਰਨਾ ਲਾ ਕੇ ਬੈਠੀ ਪਿਛਲੇ ਡੇਢ ਦੋ ਮਹੀਨਿਆਂ ਤੋਂ, ਕਿਉਂਕਿ ਬੋਲੀ ਹੋਣ ਨਹੀਂ ਜਾ ਰਹੀ। ਜੋ ਭਗਵੰਤ ਮਾਨ ਸਰਕਾਰ ਨੇ ਪਾਲਿਸੀ ਦੀ ਜ਼ਮੀਨ ਦੇ ਦੇਣ ਦੀ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ, ਕਿਹੜੇ ਬੇਜ਼ਮੀਨੇ ਲੋਕ ਨੇ, ਉਹਨਾਂ ਨੂੰ ਜ਼ਮੀਨ ਦੇਣੀ ਸੀ, ਔਰ ਸਹੀ ਤਰੀਕੇ ਨਾਲ ਪ੍ਰਸ਼ਾਸਨ ਨੇ ਉਹ ਕਿਹੜਾ ਫੈਸਲਾ ਕੀਤਾ ਔਰ punjab ਸਰਕਾਰ ਨੇ ਉੱਥੇ ਸਾਡੀਆਂ ਮੀਟਿੰਗਾਂ ਹੋਈਆਂ ਸੀ ਚੰਡੀਗੜ੍ਹ। ਮੀਟਿੰਗਾਂ ਕਰਨ ਤੋਂ ਬਾਅਦ ਇਹਨਾਂ ਦਾ ਵੀ ਪੱਖ ਸੁਣਿਆ ਗਿਆ ਸੀ, ਸਾਡਾ ਵੀ ਪੱਖ ਸੁਣਿਆ ਗਿਆ ਸੀ। ਸਰਕਾਰ ਨੇ ਇੱਕ ਸੌ ਪੰਤਾਲੀ ਧਾਰਾ ਲਗਾ ਕੇ ਤੇ ਪਾਲਿਸੀ ਸਰਕਾਰ ਦੀ ਜ਼ਮੀਨ ਦੇ ਅਧੀਨ ਬਣਾਤੀ ਵੀ ਪੰਜ ਪੰਜ ਹਜ਼ਾਰ ਦੇ ਤਰੀਕੇ ਕਿੱਲੇ ਨੂੰ ਕਿਹੜਾ ਜ਼ਮੀਨ ਨੂੰ ਉਹ ਦਿੱਤਾ ਜਾਵੇਗਾ, ਇਹਨਾਂ ਲੋਕਾਂ ਨੂੰ ਪੈਸੇ ਦੇ ਕੇ ਲੈ। ਇੱਕ ਤਾਂ ਲੋਕਾਂ ਬੇਰੁਜ਼ਗਾਰ ਲੋਕਾਂ ਨੂੰ ਰੁਜ਼ਗਾਰ ਮਿਲਣਾ ਸੀ ਔਰ ਦੂਜੀ ਗੱਲ ਹੈ ਜਿਹੜੀ ਇਹ ਜ਼ਮੀਨ ਦਾ ਮਸਲਾ ਹੱਲ ਹੋ ਜਾਣਾ ਸੀ, ਜਿਹੜਾ ਪੰਦਰਾਂ ਵੀਹ ਸਾਲਾਂ ਤੋਂ ਅਸੀਂ ਲੜਦੇ ਆ ਰਹੇ। ਇਹ ਜ਼ਮੀਨਾਂ ਸਾਡੀਆਂ ਸੀ, ਬਜ਼ੁਰਗਾਂ ਦੀ, ਅਸੀਂ ਪਹਿਲੇ ਆਬਾਦਕਾਰ ਅਸੀਂ ਹਾਂ। ਜਿਹੜਾ ਜਗਜੀਤ ਸਿੰਘ ਡੱਲੇਵਾਲ punjab ਪ੍ਰਧਾਨ ਸਿੱਧੂਪੁਰ ਜਥੇਬੰਦੀ ਦਾ ਔਰ ਗੁਰਸੇਵਕ ਸਿੰਘ ਧਾਲੀਵਾਲ ਔਰ ਗੁਰਮੀਤ ਸਿੰਘ ਘੋੜੇ ਚੱਕ, ਇਹ ਨਜਾਇਜ਼ ਤੌਰ ਤੇ ਇਹਨਾਂ ਦੇ ਨਾਲ ਹਿੱਸੇ ਪੱਤੀ ਰੱਖ ਕੇ ਜ਼ਮੀਨ ਦੇ ਵਿੱਚ ਬੈਠੇ ਸਰਕਾਰ ਤੇ ਦਬਾਅ ਪਾ ਰਹੇ, ਪ੍ਰਸ਼ਾਸਨ ਤੇ ਦਬਾਅ ਪਾ ਰਹੇ ਔਰ ਹਲਕੇ ਦੇ ਐਮਐਲਏ ਦਿਹਾਤੀ ਨੂੰ ਬਦਨਾਮ ਕਰ ਰਹੇ ਨਜਾਇਜ਼ ਤੌਰ ਤੇ। ਪਰ ਉਹਨਾਂ ਨੇ ਜਿਹੜੀ ਸੱਚਾਈ ਸਰਕਾਰ ਨੇ ਵੇਖੀ ਏ, ਉਹਦੇ ਅਧੀਨ ਉਹਨਾਂ ਨੇ ਪਾਲਿਸੀ ਬਣਾ ਕੇ ਜ਼ਮੀਨ ਦੇਣ ਦੀ ਕੋਸ਼ਿਸ਼ ਕੀਤੀ ਗਰੀਬਾਂ ਦੇ ਵਿੱਚ। ਅੱਜ ਅੜਿੱਕਾ ਬਣੇ ਹੋਏ ਨੇ, ਉੱਥੇ ਬੈਠੇ ਹੋਏ ਨੇ ਪ੍ਰਸ਼ਾਸਨ ਨੂੰ ਦਬਾਅ ਥੱਲੇ ਕਰਨ ਦੇ ਵਾਸਤੇ ਵੀ ਇਹਨਾਂ ਨੂੰ ਜ਼ਮੀਨ ਕਿਹੜੀ ਠੇਕੇ ਤੇ ਨਾ ਦੇ ਪਾਵਣ। ਪਰ ਅਸੀਂ ਚਾਹੁੰਦੇ ਹਾਂ ਕਿਹੜੀ ਜ਼ਮੀਨ ਹੈ ਸਾਨੂੰ ਜਲਦੀ ਤੋਂ ਜਲਦੀ ਠੇਕੇ ਦਿੱਤੀ ਜਾਏ। ਅਸੀਂ ਮੰਗ ਪੱਤਰ ਦੇ ਕੇ ਆਏ ਐਫ ਸੀ ਆਰ punjab ਨੂੰ, ਕੈਪ ਸੈਨਾ ਨੂੰ ਔਰ punjab ਦੇ ਮੁੱਖ ਮੰਤਰੀ ਨੂੰ ਅਸੀਂ ਬੇਨਤੀ ਕਰਨੇ ਆ ਵੀ ਤੁਸੀਂ ਪਹਿਲੀਆਂ ਸਰਕਾਰਾਂ ਜਿਹੜੀਆਂ ਆਈਆਂ ਨੇ, ਚਾਹੇ ਅਕਾਲੀ ਦਲ ਸੀ ਚਾਹੇ ਕਾਂਗਰਸ ਸੀ, ਉਹਨਾਂ ਨੇ ਪਾਲਿਸੀ ਨਹੀਂ ਬਣਾਈ ਜ਼ਮੀਨ ਦੀ, ਪਰ ਹੁਣ ਜਿਹੜੀ ਤੁਸੀਂ ਆ ਕੇ ਬੜੀ ਵਧੀਆ ਤਰੀਕੇ ਨਾਲ ਕਿਸਾਨਾਂ ਸਾਡੇ ਨਾਲ ਪੰਜਾਂ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਹਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਇਹ ਜਿਹੜੀ ਦੂਜੀ ਪਾਰਟੀ ਦੋ ਹਜ਼ਾਰ ਸੱਤ ਵਾਲੀ ਜ਼ਮੀਨ ਹੈ ਜਿਹੜੀ ਟੁੱਟ ਗਈ ਸੀ, ਉਹਦੇ ਨਾਲ ਇਸ ਜ਼ਮੀਨ ਨੂੰ ਜੋੜਿਆ ਜਾ ਰਿਹਾ ਸਾਢੇ ਸੱਤ ਸੌ ਏਕੜ ਜ਼ਮੀਨ ਨੂੰ। ਅਸੀਂ ਪ੍ਰਸ਼ਾਸਨ ਨੂੰ, ਆਮ ਲੋਕਾਂ ਨੂੰ ਔਰ punjab ਸਰਕਾਰ ਨੂੰ ਔਰ ਮੁੱਖ ਮੰਤਰੀ ਨੂੰ ਦੱਸਣਾ ਚਾਹੁੰਦੇ ਹਾਂ ਜਿਹੜੀ ਇਹ ਜ਼ਮੀਨ ਹੈ ਸਾਢੇ ਸੱਤ ਸੌ ਏਕੜ ਜ਼ਮੀਨ ਕਿਹੜੀ ਬਾਹਰ ਹੈ ਔਰ ਦੋ ਢਾਈ ਸੌ ਕਿੱਲਾ ਜਿਹੜਾ ਦਰਿਆ ਵਿੱਚ ਚੱਲਦਾ ਹੈਗਾ, ਇਹ ਜ਼ਮੀਨ ਪਾਲਿਸੀ ਤੋਂ ਬਾਹਰ ਹੈ ਦੋ ਹਜ਼ਾਰ ਸੱਤ ਵਾਲੀ। ਕਿਉਂਕਿ ਇਹ ਇਸ ਕਾਰਨ ਪਾਲਿਸੀ ਤੋਂ ਬਾਹਰ ਹੈ ਕਿਉਂਕਿ ਲੋਕ ਇਹ ਜ਼ਮੀਨ ਦੇ ਵਾਸਤੇ ਸ਼ਰਤਾਂ ਪੂਰੀਆਂ ਨਹੀਂ ਕਰਦੇ ਸੀ ਤੇ ਇਹ ਜ਼ਮੀਨ ਕਦੇ ਵੀ ਕਿਸੇ ਦੀ ਗਰਦੌਰੀ ਜਾਂ ਪੱਕੀ ਨਹੀਂ ਹੋਈ। ਪਰ ਇਹ ਦੋ ਹਜ਼ਾਰ ਸੱਤ ਵਾਲੀ ਪਾਲਿਸੀ ਨਾਲ ਜੋੜ ਕੇ ਵਾਰ-ਵਾਰ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਬਦਨਾਮ ਕਰ ਰਿਹਾ। ਇਹਨਾਂ ਦਾ ਕੋਈ ਲੈਣਾ ਦੇਣਾ ਇਸ ਜ਼ਮੀਨ ਦੇ ਨਾਲ ਸੰਬੰਧ ਨਹੀਂਗਾ। ਪਹਿਲੇ ਆਬਾਦਕਾਰ ਜਿਹੜੇ ਆ ਸੰਤਾਲੀ ਤੋਂ ਬਾਅਦ ਇਹ ਲੋਕ ਨੇ ਜਿਹੜੇ ਪੰਜਾਂ ਪਿੰਡਾਂ ਦੇ ਬੈਠੇ ਨੇ। ਜਦੋਂ ਵੀ ਜੰਗਾਂ ਦਾ ਰੌਲਾ ਪੈਂਦਾ ਹੈ, ਪੈਂਹਠ ਦੀ, ਇਕਹੱਤਰ ਦੀ, ਉਸ ਤੋਂ ਬਾਅਦ ਦਰਿਆ ਅਠਾਸੀ ਦਾ ਕਿਹੜਾ ਦਰਿਆ ਬੁਰਜ ਜ਼ਮੀਨਾਂ ਹੋਈਆਂ ਨੇ, ਅਠਾਸੀ ਵਿੱਚ ਹੜ੍ਹ ਆਇਆ, ਲੋਕਾਂ ਨੇ ਹਰੇਕ ਮਾਰ ਨੜਿਨਵੇਂ ਵਿੱਚ ਜੰਗਾਂ ਦੀ ਮਾਰ ਕਿਹੜੀ ਆਪਣੇ ਮੈਣ ਲੱਗੇ ਸੀ ਨੜਿਨਵੇਂ, ਇਹ ਸਾਰੀਆਂ ਮਾਰਾਂ ਸਾਨੂੰ ਸਹਿਣੀਆਂ ਪੈਂਦੀਆਂ ਨੇ। ਇਹਨਾਂ ਦਾ ਕੋਈ ਇਹ ਦੂਰੋਂ ਉੱਠ ਕੇ ਆਏ ਹੋਇਆ, ਕੋਈ ਮੁਕਤਸਰ ਤੋਂ ਹੈ, ਕੋਈ ਜਲਾਲਾਬਾਦ ਤੋਂ, ਕੋਈ ਗੁਰੂ ਹਰਸਹਾਏ ਤੋਂ। ਸਭ ਤੋਂ ਪਹਿਲਾਂ ਜਿਹੜੀ ਕੋਈ ਵੀ ਰਾਤ ਨੂੰ ਬੀਐਸਐਫ ਦੀ ਜਾਂ ਕੋਈ ਵੀ ਗਤੀਵਿਧੀ ਹੁੰਦੀ ਪਾਕਿਸਤਾਨ ਵਾਲੇ ਪਾਸੇ, ਸਾਨੂੰ ਸਹਿਣੀ ਪੈਂਦੀ ਹੈ।
ਅਸੀਂ ਆਪਦੇ ਪਿੰਡੇ ਤੇ ਚੱਲਦੇ ਹਾਂ। ਇਹ ਸਾਰੇ ਪਰਿਵਾਰ ਗਰੀਬ ਲੋਕ ਨੇ ਜਿਨ੍ਹਾਂ ਦੀ ਪਾਰ ਜ਼ਮੀਨਾਂ ਸੀ, ਜਿਹੜੇ ਵਾਹੁੰਦੇ ਰਹੇ। ਕੱਲਾ ਕੱਲਾ ਨੰਬਰ, ਖਸਰਾ ਨੰਬਰ ਅਸੀਂ ਦੱਸਿਆ ਸਰਕਾਰ ਨੂੰ ਉੱਥੇ ਮੀਟਿੰਗ ਵਿੱਚ ਮੰਨ ਕੇ। ਹੁਣ ਅਦਾਲਤਾਂ 'ਚੋਂ ਵੀ ਹਾਰ ਚੁੱਕੇ ਨੇ ਕੇਸ, ਪਰ ਅੱਜ ਨਹੀਂ ਹਟ ਰਹੇ ਲੜਾਈ ਕਰਨੋਂ।
ਸ਼ਾਰਟਕਟ ਤੇ ਸ਼ਾਰਟਕਟ ਐਡੀ ਲੰਬੀ ਚੱਲਣੀ, ਸ਼ਾਰਟਕਟ ਐਡੀ ਲੰਬੀ ਚੱਲਣੀ ਨਹੀਂ ਪੈਣੀ।
ਅੱਛਾ, ਹੁਣ ਮੰਗ ਕੀ ਹੈਗੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਸਾਡੀ ਇਹ ਮੰਗ ਹੈ ਵੀ ਬੋਲੀ ਨੂੰ ਕਰਾਇਆ ਜਾਵੇ ਤੁਰੰਤ ਔਰ ਇੱਕ ਸੌ ਪੰਤਾਲੀ ਧਾਰਾ ਨਾ ਤੋੜੀ ਜਾਵੇ। ਸਾਡੀਆਂ ਦੋ ਮੰਗਾਂ ਨੇ ਮੇਨ। ਅੱਜ ਅਸੀਂ ਇਸ ਕਾਰਨ ਵਿਰੋਧ ਵਿੱਚ ਇਹਨਾਂ ਦਾ ਪੁਤਲਾ ਫੂਕਿਆ।
ਇਹ ਇਹ ਕਿੰਨੇ ਰਕਬੇ ਦਾ ਰੌਲਾ ਹੈ?
ਇਹ ਸਾਢੇ ਸੱਤ ਸੌ ਏਕੜ ਜ਼ਮੀਨ ਹੈ ਜਿਹੜੀ ਸਰਕਾਰ ਸਾਨੂੰ ਪਾਲਿਸੀ ਅਧੀਨ ਪੰਜ ਪੰਜ ਹਜ਼ਾਰ ਤੇ ਲੀਜ਼ ਠੇਕੇ ਤੇ ਦੇ ਰਹੀ ਚੁਕੌਤੇ ਤੇ। ਅਸੀਂ ਲੈਣ ਨੂੰ ਤਿਆਰ ਸੀ ਪਿਛਲੀ ਪੰਦਰਾਂ ਤਰੀਕ ਸੱਤਵੇਂ ਮਹੀਨੇ ਦੀ, ਅੱਜ ਦੋ ਮਹੀਨੇ ਹੋ ਗਏ ਸਾਨੂੰ, ਅਸੀਂ ਵੇਟ ਕਰਦੇ ਪਏ ਹਾਂ ਵੀ ਜ਼ਮੀਨ ਸਰਕਾਰ ਸਾਨੂੰ ਠੇਕੇ ਤੇ ਦੇਵੇ। ਅਸੀਂ ਲੈਣ ਨੂੰ ਤਿਆਰ ਹਾਂ, ਦਾ ਮੁੱਲ ਭਰਨ ਨੂੰ ਤਿਆਰ ਹਾਂ। ਸਰਕਾਰ ਨੂੰ ਇੱਕ ਤਾਂ ਮਾਲੀਆ ਲਾਭ ਹੋਵੇਗਾ, ਦੂਜਾ ਲੋਕਾਂ ਦੇ ਬੇਜ਼ਮੀਨੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਜ਼ਮੀਨ ਦੇ ਲਈ।
ਹਾਂਜੀ ਹਰਮੇਲ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਹੈ, ਕਿਸ ਗੱਲ ਨੂੰ ਲੈ ਕੇ?
ਮੇਰਾ ਨਾਂ ਹਰ ਮੇਰਾ ਨਾਂ ਹਰਮੇਲ ਸਿੰਘ, ਇਕਾਈ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਅਸੀਂ ਸਰ ਇਹ ਪੁਤਲੇ ਇਸ ਕਰਕੇ ਫੂਕੇ ਸੀ ਕਿਉਂਕਿ ਸਾਡੇ ਇੱਥੇ ਪੰਜਾਂ ਪਿੰਡਾਂ ਦੀ ਜ਼ਮੀਨ ਆ, ਇੱਕ ਸੌ ਪਚਾਨਵੇਂ ਨੰਬਰ ਗੇਟ ਤੋਂ ਦਰਿਆ ਤੋਂ ਪਾਰ ਦੇ ਰੌਲਾ। ਇਹ ਕਿਹੜੇ ਬਾਹਰੋਂ ਲੋਕ ਆਣ ਕੇ ਐਵੇਂ ਕਬਜ਼ਾ ਕਰਨਾ ਚਾਹੁੰਦੇ ਆ। ਉਹਦੇ ਸ਼ਹਿਰ ਦੇ ਵਿੱਚ ਡੱਲੇਵਾਲ, ਜੋ ਜਗਜੀਤ ਸਿੰਘ ਡੱਲੇਵਾਲ ਸਿੱਧੂਪੁਰ ਯੂਨੀਅਨ ਦਾ ਹੈਗੇ ਆ, ਉਹ ਅੜਿੱਕਾ ਬਣਦੇ ਆ ਵਿੱਚ ਵਾਰ-ਵਾਰ, ਕਦੀ ਫੇਸਬੁੱਕ 'ਤੇ ਲਾਈਵ ਹੋ ਕੇ, ਕਦੀ ਮੀਡੀਆ ਦੇ ਵਿੱਚ ਆ ਕੇ ਸਾਡੇ ਵਿਰੁੱਧ ਬੋਲਦੇ ਪਏ ਸੀ, ਤਾਂ ਕਰਕੇ ਅਸੀਂ ਉਹਨਾਂ ਦਾ ਪੁਤਲਾ ਫੂਕਿਆ। ਦੂਜਾ ਨੰਬਰ, ਕਿਹੜੇ ਹੁਣ ਕਾਂਗਰਸ ਦੇ ਕੁਝ ਲੀਡਰ ਵੀ ਹੈਗੇ ਆ, ਜਿਵੇਂ ਜੋਸਨ ਹੈਗੇ ਆ ਤੇ ਕੋਈ ਹੈਗੇ ਆ ਗੁਰਬਖਸ਼ ਸਿੰਘ ਜਲਾਲਾਬਾਦ ਦਾ ਰਾਜ ਬਖਸ਼ ਹੈ, ਉਹ ਬੋਲ ਰਿਹਾ ਸੀ। ਉਹਨਾਂ ਲੋਕਾਂ ਨੂੰ ਕੁਝ ਨਹੀਂ ਪਤਾ ਵੀ ਇੱਥੇ ਕੀ ਸੱਚਾਈ, ਆ ਕੇ ਦੇਖਣ। ਜੇ ਜਗਦੀਸ਼ ਸਿੰਘ ਡੱਲੇਵਾਲ ਨੂੰ ਅਸੀਂ ਬਹੁਤ ਵਾਰੀ ਮਿਲੇ ਹਾਂ, ਅਸੀਂ ਉਹਨੂੰ ਕਿਹਾ ਸੀ ਵੀ ਸੱਚਾਈ ਦੇਖੋ, ਇਹ ਲੋਕਾਂ ਦੀ ਜ਼ਮੀਨ ਹੈ, ਇਹ ਲੋਕਾਂ ਦੇ ਕੋਲ ਉਰਦੂ ਵਿੱਚ ਕਾਪੀਆਂ ਵੀ ਹੈਗੀਆਂ, ਪਰ ਉਹਨਾਂ ਨੇ ਇੱਥੇ ਸੁਣਨ ਦੀ ਬਜਾਏ ਘਰੇ ਬੈਠੇ ਉੱਥੇ ਦਫ਼ਤਰਾਂ ਵਿੱਚ ਹੀ ਵੀਡੀਓ ਪਾਈ ਜਾਂਦੇ ਆ ਕਿ ਦੋ ਸੌ ਕਿਸਾਨਾਂ ਨੂੰ ਸਰਕਾਰ ਉਜਾੜਨ ਜਾ ਰਹੀ ਹੈ।
ਉਜਾੜਨ ਜਾ ਰਹੀ
ਪਰ ਉਜਾੜਨ ਉਜੜਨ ਕੋਈ ਗੱਲ ਨਹੀਂ, ਕਿਉਂਕਿ ਚਾਰ ਸੌ ਕਿਸਾਨ, ਪੰਜ ਸੌ ਕਿਸਾਨਾਂ ਨੂੰ, ਪਿੰਡਾਂ ਵਾਲਿਆਂ ਨੂੰ ਸਰਕਾਰ ਠੇਕੇ ਚਗੱਤੇ ਤੇ ਦੇਣਾ ਚਾਹੁੰਦੀ ਹੈ ਜ਼ਮੀਨ, ਕਿਉਂਕਿ ਇਹਨਾਂ ਦੇ ਘਰ ਵਿੱਚ ਚੁੱਲ੍ਹਾ ਜਗਦਾ ਹੋ ਜਾਏ। ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਬਹੁਤ ਵਾਰੀ ਬੇਨਤੀਆਂ ਕੀਤੀਆਂ ਨੇ ਕਿ ਇਹ ਜ਼ਮੀਨ ਦਾ ਮਸਲਾ ਤੁਸੀਂ ਪਹਿਲਾਂ ਪੂਰਾ ਸੁਣ ਲਓ, ਫਿਰ ਤੁਸੀਂ ਵਿਰੋਧ ਚ ਕਰੋ। ਉਹਨਾਂ ਨੇ ਨਹੀਂ ਸਾਡੀ ਗੱਲ ਨਹੀਂ ਸੁਣੀ ਕੋਈ ਵੀ, ਤਾਂ ਕਰਕੇ ਅਸੀਂ ਅੱਜ ਉਹਨਾਂ ਦੇ ਪੁਤਲੇ ਫੂਕੇ ਆ। ਕੁਝ ਇਹਨਾਂ ਦੇ ਦੋ ਚਾਰ ਕਰਿੰਦੇ ਛੱਡੇ ਹੋਏ ਆ, ਜਿਵੇਂ ਗੁਰਸੇਵਕ ਸਿੰਘ ਧਾਲੀਵਾਲ ਹੈਗੇ ਆ ਤੇ ਗੁਰਮੀਤ ਸਿੰਘ ਘੋੜੇ ਚੱਕ ਵਾਲਾ ਹੈਗਾ ਆ ਤੇ ਕੁਝ ਦੋ ਚਾਰ ਹੋਰ ਵੀ ਹੈਗੇ ਆ, ਇਹਨਾਂ ਦੇ ਵਿੱਚ ਹਿੱਸਾ ਪੱਤੀ ਰੱਖੀਆਂ ਹੋਈਆਂ। ਤੇ ਹੁਣ ਇਹਨਾਂ ਨੇ ਕੀ ਕੰਮ ਕੀਤਾ ਹੋਇਆ, ਇਹ ਬਾਹਰੋਂ ਆਣ ਕੇ ਜਿਵੇਂ ਲੋਕ ਹੈਗੇ ਆ, ਜਿਵੇਂ ਇੱਕ ਇੱਥੇ ਮਹਿੰਦਰ ਸਿੰਘ ਹੈਗਾ, ਉਹਦੀ ਕੁੜੀ ਵਿਆਹੀ ਵੀ ਹੈ ਸਰਸੇ ਵਾਲੇ, ਉਹਦਾ ਵੀ ਇੱਥੇ ਕਾਰਡ ਬਣਾਉਂਦੇ ਨਜਾਇਜ਼ ਨਜਾਇਜ਼ ਕਾਰਡ। ਜਿਹੜੇ ਬਾਹਰ ਦੇ ਲੋਕ ਆ ਸਾਰਿਆਂ ਦੇ ਇੱਥੇ ਨਜਾਇਜ਼ ਪਾਸ ਬਣਾ ਰਹੇ ਇੱਕ ਸੌ ਪਚਾਨਵੇਂ ਗੇਟ ਨੰਬਰ। ਅਸੀਂ ਤੇ ਇਹ ਬੇਨਤੀ ਕਰਨੇ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਕਿਹੜੇ ਨਜਾਇਜ਼ ਕਾਰਡ ਬਣਾ ਰਹੇ, ਗੁੰਮਰਾਹ ਕਰਕੇ ਕਰ ਰਹੇ। ਤਾਂ ਕਰਕੇ ਅੱਜ ਅਸੀਂ ਜਗਜੀਤ ਸਿੰਘ ਡੱਲੇਵਾਲ ਤੇ ਗੁਰਮੀਤ ਸਿੰਘ ਘੋੜੇ ਚੱਕ ਤੇ ਧਾਲੀਵਾਲ ਗੁਰਸੇਵਕ ਸਿੰਘ ਦਾ ਪੁਤਲਾ ਫੂਕਿਆ। ਤੇ ਅਸੀਂ ਇੱਕ ਹੋਰ ਬੇਨਤੀ ਕਰਨੇ ਆ, ਜਿਹੜੇ ਵੀ ਲੀਡਰ ਕੋਈ ਵੀ ਇਸ ਵਿੱਚ ਦਖਲ ਅੰਦਾਜ਼ੀ ਦੇਣਗੇ, ਅਸੀਂ ਵੀ ਉਹਨਾਂ ਦਾ ਪੁਤਲਾ ਜ਼ਰੂਰ ਫੂਕਾਂਗੇ ਤੇ ਉਹਨਾਂ ਦੇ ਘਰ ਦਾ ਘਿਰਾਓ ਕਰਾਂਗੇ।
ਉਹਨਾਂ ਦੇ ਘਰ ਦੇ ਵਿੱਚ।
ਤਾਂ ਅਸੀਂ ਉੱਥੇ ਲੰਮੇ ਸਮੇਂ ਤੱਕ ਭਾਰਤੀ ਕਿਸਾਨ ਯੂਨੀਅਨ ਪੰਜਾਬ ਅਸੀਂ ਵੀ ਉੱਥੇ ਬੈਠਾਂਗੇ। ਤੇ ਅਸੀਂ ਬੇਨਤੀ ਕਰਨੇ ਜਿਹਨੇ ਵੀ ਸੁਣਨੇ ਸਾਡੇ ਪੱਖ ਆ ਕੇ ਸੁਣੇ, ਪਹਿਲਾਂ ਬੋਲਣ ਤੋਂ ਪਹਿਲਾਂ ਸਾਨੂੰ ਮਿਲੇ, ਇੰਨੀਆਂ ਬੇਨਤੀ ਕਰਦੇ ਹਾਂ ਜੀ।
ਹਾਂਜੀ ਨੰਬਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਜਨਾਬ ਇਹੋ ਕਹਿਣਾ ਚਾਹੁੰਦੇ ਵੀ ਅੱਜ।
ਛੋ ਛੋ ਬਲਵੀਰ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਮੇਰਾ ਨਾਮ ਬਲਵੀਰ ਸਿੰਘ ਹੈ, ਮੈਂ ਭਾਰਤੀ ਕਿਸਾਨ ਯੂਨੀਅਨ ਦੇ ਮੈਂਬਰ ਹਾਂ। ਇਹ ਕਹਿਣ ਦਾ ਸਾਡਾ ਇਹ ਮਸਲਾ, ਜਿਹੜੇ ਸਾਡੇ ਪ੍ਰਧਾਨ ਖਬਰਾਂ ਦੱਸ ਰਹੇ ਨੇ ਅੱਗੇ, ਉਹਨਾਂ ਸਾਰੀ ਗੱਲ ਪੜੀ ਦੱਸਤੀ ਹੈ। ਅਸੀਂ ਵੀ ਥੋੜ੍ਹੀ ਡਿਟੇਲ 'ਚ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਡੀਟੀ ਮਾਲ ਗੇਟ ਨੰਬਰ ਇੱਕ ਸੌ ਪਚਾਨਵੇਂ ਤੋਂ ਦਰਿਆ ਤੋਂ ਪਾਰ ਦਾ ਮਸਲਾ ਸਾਢੇ ਸੱਤ ਸੌ ਏਕੜ ਦਾ ਹੈ। ਇਹ ਜ਼ਮੀਨ ਦਾ ਮਸਲਾ ਗੌਰਮੈਂਟ ਜ਼ਮੀਨ ਹੈ। ਇਹ ਪਹਿਲਾਂ ਪਿੰਡਾਂ ਦੀ ਜ਼ਮੀਨ ਸੀ ਜੱਦੀ। ਇਹ ਪੰਜ ਪਿੰਡ ਜਿਹੜੇ ਆਸ-ਪਾਸ ਬੈਠੇ ਆ, ਇਹਨਾਂ ਦੀ ਗਰਦੌਰੀਆਂ ਇਸ ਕਰਕੇ ਟੁੱਟ ਗਈ। ਉਦੋਂ ਹੜ੍ਹ ਆਉਂਦੇ ਰਹੇ ਲਗਾਤਾਰ, ਕੁਛ ਮਤਲਬ ਲੋਕਾਂ ਨੇ ਜਾਇਜ਼ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਇਹਨਾਂ ਨੇ ਸਾਰੇ ਸਰਕਾਰ ਦੇ ਨਾਮ 'ਤੇ ਜ਼ਮੀਨ ਕਰ ਚੁੱਕੇ। ਹੁਣ ਜ਼ਮੀਨ ਜਿਹੜੀ ਉਹ ਦਰਿਆ ਤੋਂ ਬਾਹਰ ਆਈ ਸਾਰਾ ਬਾਅਦ, ਇਹ ਉਦੋਂ ਦਾ ਦਸ ਪੰਦਰਾਂ ਸਾਲਾਂ ਤੋਂ ਇਹ ਜਿਹੜੇ ਕੋਈ ਲੋਕ ਜਿਹੜੇ ਨਜਾਇਜ਼ ਕਬਜ਼ਾ ਕਰਦੇ ਨੇ, ਇਹਨਾਂ ਪੰਜ ਸੱਤ ਸੱਤ ਕਿੱਲੇ ਕੋਈ ਦੋ ਦੋ ਕਿੱਲੇ ਲੈ ਕੇ ਤੇ ਪ੍ਰੂਫ ਬਣਾ ਕੇ ਅੰਦਰ ਜਾ ਕੇ ਕਾਟ ਉਹਦੇ ਜਾ ਕੇ ਗੌਰਮੈਂਟ ਜ਼ਮੀਨ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਦਰਅਸਲ ਜ਼ਮੀਨ ਇੱਕ ਸਾਈਡ 'ਤੇ ਗੌਰਮੈਂਟ ਦੀ ਹੈ, ਮਾਲਕੀ ਇੱਕ ਸਾਈਡ 'ਤੇ, ਉਹ ਇਹਨਾਂ ਨੂੰ ਕਬਜ਼ਾ ਕਰਦੇ ਨੇ। ਸਾਡੇ ਜ- ਜਿਹੜੇ ਲੋਕ ਨੇ ਨਿਸ਼ਾਨਦੇਹੀਆਂ ਕਰਵਾ ਕੇ ਸਰਕਾਰ ਨਾਲ ਜੁੜ ਕੇ ਉਹਨਾਂ ਇੱਕ ਸਾਈਡ 'ਤੇ ਜ਼ਮੀਨ ਵੀ ਕਢਾਈ, ਤਾਰ ਵੀ ਲਗਵਾਈ, ਜਿੰਨਾ ਵੀ ਖਰਚਾ ਕੀਤਾ ਸਾਰੇ ਪਿੰਡਾਂ ਨੇ ਕੀਤਾ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਜ਼ਮੀਨ ਹੈ ਇਹ ਪਿੰਡਾਂ ਨੂੰ ਜਿਹੜੇ ਚੁਗੱਤੇ ਠੇਕੇ ਤੇ ਮਾਨ ਸਾਹਿਬ ਸਰਕਾਰ ਨੇ ਜੋ ਹੁਕਮ ਕੀਤੇ ਨੇ, ਉਹਨਾਂ ਬਿਲਕੁਲ ਸਹੀ ਕੀਤੇ ਨੇ ਵੀ ਜ਼ਿਆਦਾ ਲੋਕ ਜੋ ਅਹ, ਜਿੰਨੇ ਵੀ ਜ਼ਮੀਨ ਬਣਦੀ ਪੰਜ ਪੰਜ ਏਕੜ, ਕਿਸੇ ਨੂੰ ਛੇ ਛੇ ਏਕੜ ਦਾ ਜਿੰਨਾ ਵੀ ਪਲਾਟ ਬਣਾਇਆ ਗਿਆ ਹਰ ਇੱਕ ਨੂੰ ਦਿੱਤਾ ਜਾਵੇ। ਅਸੀਂ ਕਹਿੰਦੇ ਇਹ ਨਹੀਂ ਵੀ ਉਹ ਵੀ ਲੈ ਸਕਦੇ ਨੇ, ਪਰ ਅਸੀਂ ਇਹ ਕਹਿੰਦੇ ਵੀ ਲ- ਮਿਲ ਕੇ ਸਾਰਿਆਂ ਨਾਲ ਮਿਲਿਆ ਜਾਏਗਾ। ਇੱਕ ਬੰਦੇ ਨੂੰ ਦੋ ਸੌ ਕਿੱਲਾ ਸੌ ਕਿੱਲਾ ਵਾਹਣੀ ਉਹ ਸਹੀ ਗੱਲ ਨਹੀਂ ਹੈ। ਅਸੀਂ ਹੋਰ
ਜੇ ਅ, ਜਿਹੜੀ ਦੂਸਰੀ ਜਥੇਬੰਦੀ ਉਹਨਾਂ ਨਾਲ ਬੈਠ ਕੇ ਕੋਈ ਇਸ ਮਸਲੇ ਤੇ ਕੋਈ ਗੱਲ ਨਹੀਂ ਕੀਤੀ?
ਅਸੀਂ ਅਸੀਂ ਜੀ ਮਸਲੇ 'ਚ ਗੱਲ ਪਹਿਲਾਂ ਹੋਈਆਂ ਸੀ, ਗੱਲਾਂ ਅਫਸਰਾਂ ਨੇ ਕਰਾਈਆਂ ਸੀ। ਇਹਨਾਂ ਕਿਹਾ ਸੀ ਵੀ ਅਸੀਂ ਇਹਨਾਂ ਨੂੰ ਪਿੰਡਾਂ ਵਾਲਿਆਂ ਨੂੰ ਵੀ ਨਾਲ ਸਾਥ ਦੇ ਕੇ ਵ- ਜ਼ਮੀਨ ਦੀ ਵੰਡ ਕਰਾਵਾਂਗੇ। ਲੇਕਿਨ ਜਦੋਂ ਉੱਥੇ ਮੌਕੇ 'ਤੇ ਵੰਡ ਕਰਨ ਦੀ ਕੋਸ਼ਿਸ਼ ਕੀਤੀ, ਉੱਥੇ ਜਾ ਕੇ ਇਹਨਾਂ ਨੇ ਰੌਲਾ ਝਗੜਾ ਸ਼ੁਰੂ ਕਰ ਦਿੱਤਾ। ਇਹਨਾਂ ਮੌਕਾ ਦਾ ਲਗਾਇਆ, ਟਾਈਮ ਲਗਾਇਆ, ਪਰ ਅਸੀਂ ਉਹ ਹੁਣ ਉਹਦੇ 'ਤੇ ਵਿਸ਼ਵਾਸ ਨਹੀਂ ਕਰਦੇ, ਕੋਈ ਵੀ ਸਾਡੇ ਪਿੰਡਾਂ ਦੇ ਵਿਸ਼ਵਾਸ ਨਹੀਂ ਕਰਦੇ ਕਿ ਮੌਕੇ 'ਤੇ ਬਦਲ ਜਾਂਦੇ ਆ। ਇਸ ਕਰਕੇ ਅਸੀਂ ਹੁਣ ਇਹ ਚਾਹੁੰਦੇ ਹਾਂ ਵੀ ਜਿਹੜਾ ਸਰਕਾਰ ਦਾ ਹੁਕਮ ਹੈ, ਜਿਹੜੀ ਜੇ ਸਰਕਾਰ ਨੇ ਪਾਲਿਸੀ ਬਣਾਈ ਹੈ ਉਹ ਬਿਲਕੁਲ ਸਹੀ ਹੈ, ਉਹ ਸਾਰਿਆਂ ਵਾਸਤੇ ਬਰਾਬਰ ਹੋਵੇਗੀ। ਤੇ ਅਸੀਂ ਇਹੋ ਚਾਹੁੰਦੇ ਹਾਂ ਵੀ ਜਿਹੜੇ ਧਰਨਾ ਲਾਈ ਬੈਠੇ ਕੋਈ ਵੀ ਕਰਦੇ ਆ, ਇਹ ਬਿਲਕੁਲ ਗਲਤ ਆ। ਇਹਨਾਂ ਨੂੰ ਜੋ ਆ ਪੁਤਲੇ ਸਾੜੇ ਜਾਣ, ਇਸ ਕਰਕੇ ਵਾਰ-ਵਾਰ ਸਾੜੀ ਜਾ ਰਹੇ ਨੇ ਵੀ ਜਿਹੜੇ ਨੇ ਇਹਨਾਂ ਨੂੰ ਪੱਖ ਸੁਣਦਾ ਕੋਈ ਨਹੀਂ, ਉਹ ਆਵਦੀ ਮਰਜ਼ੀ ਨਾਲ ਖਬਰ ਬੋਲਦੇ ਨੇ, ਕੁਛ ਬੋਲ ਦਿੰਦੇ ਨੇ, ਭਾਵੇਂ ਕਾਂਗਰਸ ਦਾ ਲੀਡਰ ਜਾਂ ਜਗਦੀਸ਼ ਸਿੰਘ ਡੱਲੇਵਾਲ ਕੋਈ ਬੋਲਦਾ, ਉਹਨੂੰ ਆ ਤੇ ਸੱਚਾਈ ਵੇਖੇ, ਜੇ ਵੇਖੇਗਾ ਉਹਨੂੰ ਜੇ ਪਤਾ ਲੱਗ ਗਿਆ ਤਾਂ ਸਾਹਮਣੇ ਵੇਖ ਲਿਆ ਤਾਂ ਵੀ ਵਾਕਿਆ ਇਹਨਾਂ 'ਚ ਵੀ ਕੋਈ ਹੈਗਾ, ਤਾਂ ਇਹਨਾਂ 'ਚ ਤਾਂ ਦਸ ਪੰਦਰਾਂ ਹੱਥ ਤੋਂ ਝਗੜਾ ਕਰ ਰਹੇ ਨੇ। ਜੇ ਇਹਨਾਂ ਕੋਲ ਕੁਛ ਨਾ ਹੁੰਦਾ ਤੇ ਇਹਨਾਂ 'ਚ ਲਮਕਣ ਦੀ ਕੀ ਲੋੜ ਸੀ ਇਹਨਾਂ ਬੰਦਿਆਂ ਨੂੰ? ਇਸ ਕਰਕੇ ਇਹਨਾਂ ਕੋਲ ਪੁਰਾਣੇ ਉਰਦੂ ਤੱਕ ਕਾਪੀਆਂ ਵੀ ਨੇ, ਜਮ੍ਹਾਂਬੰਦੀਆਂ ਪੁਰਾਣੀਆਂ ਗਰਦੌਰੀਆਂ ਦੇ ਕਾਗਜ਼ ਹੈ ਨੇ। ਅੱਜ ਇਹ ਲੜਾਈ ਇਸ ਕਰਕੇ ਪਿੰਡਾਂ ਵਾਲੇ ਸਾਡੇ ਅੱਗੇ ਲੜਦੇ ਪਏ ਨੇ।
ਕਬਜ਼ੇ ਦੀ ਇੱਕ ਸੌ ਪੰਤਾਲੀ ਲੱਗੀ
ਕਬ ਇਹਦੇ ਤੇ ਇਸ ਟਾਈਮ ਜਿਹੜੀ ਇੱਕ ਪੰਤਾਲੀ ਇੱਕ ਸੌ ਪੰਤਾਲੀ ਤਾਰਾਂ ਲੱਗੀ ਵੀ ਅੱਗੇ ਲੱਗੀ ਸੀ, ਇਹਨਾਂ ਫੈਸਲੇ ਕਰਕੇ ਉਦੋਂ ਤੁੜਾਈ ਵੀ ਸੀ।
ਕਬਜ਼ੇ।
ਅਸੀਂ ਸਾਰੇ ਪਿੰਡਾਂ ਨੇ ਬਿਆਨ ਦੇ ਕੇ ਫੈਸਲੇ ਤੁੜਾਈ। ਜਦੋਂ ਦੁਬਾਰਾ ਨਹੀਂ ਝ- ਝਗੜਾ ਸ਼ੁਰੂ ਦੁਬਾਰਾ ਹੋ ਗਿਆ, ਫਿਰ ਪੰਤਾਲੀ ਉਹਨਾਂ ਨੇ ਓਕੇ ਕਰ ਦਿੱਤੀ। ਜੋ ਸ- ਜੋ ਧਾਰੀਵਾਲ ਸਿੰਘ ਮੰਤਰੀ ਸਾਹਿਬ ਸੀਗੇ, ਉਹਨਾਂ ਨੇ ਫਿਰ ਉਹੀ ਪੰਤਾਲੀ ਲਾਤੀ, ਡੀਸੀ ਔਰ ਸਾਰੇ ਅਫਸਰਾਂ ਨੂੰ ਉੱਥੇ ਬੁਲਾ ਕੇ ਚੰਡੀਗੜ੍ਹ। ਇਸ ਕਰਕੇ ਅਸੀਂ ਕਹਿੰਦੇ ਵੀ ਹੁਣ ਜਿੰਨੀ ਜ਼ਮੀਨ ਦਾ ਮਸਲਾ ਹੈ ਇਹ ਬਹਿ ਕੇ ਸੁਲਝਾਇਆ ਜਾਏ, ਨਹੀਂ ਤੇ ਇਹ ਲੰਮਾ ਸਮਾਂ ਇੱਦਾਂ ਲੜਾਈ ਝਗੜਾ ਚੱਲਦਾ ਰਹਿਣਾ। ਕੋਈ ਵੀ ਨੁਕਸਾਨ ਹੁੰਦਾ ਹੈ, ਇਹ ਸਰਕਾਰ ਦੇ ਵੀ ਅਸਰ ਪੈਣਾ ਤੇ ਇਹਨਾਂ ਪਿੰਡ ਜਿਹੜੀ ਜਥੇਬੰਦੀ ਕਰ ਰਹੇ ਨੇ ਇਹਨਾਂ ਤੇ ਵੀ, ਖਾਸ ਕਰਕੇ ਜਗਦੀਸ਼ ਸਿੰਘ ਡੱਲੇਵਾਲ, ਕਿਉਂਕਿ ਉਹਦਾ ਵੀ ਸਭ ਤੋਂ ਜ਼ਿਆਦਾ ਰੋਲ ਵਿੱਚ ਆ।